ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਬੜੇ ਚਿਰਾਂ ਬਾਅਦ ਆਪਾਂ ਕਮੈਂਟਸ ਰੀਡ ਕਰਨ ਜਾ ਰਹੇ ਹਾਂ ਸਾਡੀ ਪੂਰੀ ਫੈਮਿਲੀ ਦੇ ਨਾਲ। ਤੇ ਸੁਰਜੀਤ ਆਂਟੀ ਨਹੀਂ ਹੈਗੇ ਕਿਉਂਕਿ ਉਹਨਾਂ ਦੇ ਹਸਬੈਂਡ ਠੀਕ ਨਹੀਂ ਆ ਤੇ ਉਹ ਉਹਨਾਂ ਦੇ ਕੋਲ ਆ ਹਸਪੀਟਲ ਦੇ ਵਿੱਚ। ਤੇ ਸਭ ਤੋਂ ਪਹਿਲਾ ਕਮੈਂਟ ਅਰਵਿੰਦਰ ਕੌਰ, ਵਾਹ ਜੀ, ਉਧਰ ਰਿਸ਼ਤਾ ਤੋੜਿਆ ਤੇ ਇੱਧਰ ਜੋੜਿਆ, ਬਹੁਤ ਵਧੀਆ ਜੀ। ਸਾਰੇ ਜਾਣੇ thank you thank you ਕਹੀ ਜਾਣਾ।
Thank
Thank
Thank you
you
you ਜੀ।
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 Anita, very good point, good message, thank you. ਬੋਲੋ।
Thank you.
Welcome ਜੀ।
Kiran couple, very nice episode, welcome to all team members.
Thank you.
Thank you ਜੀ।
ਤੇ
S C Y T H E F F, Lucky Seema और आंटी जी भी इसमें आ गए।
ਇਹਦਾ ਜਵਾਬ ਤੁਹਾਨੂੰ ਬਾਅਦ ਚੋਂ
बाद ਚੋਂ ਮਿਲੇਗਾ।
ਨਹੀਂ, thank you, thank you ਜੀ, ਬਹੁਤ ਬਹੁਤ thank you ਜੀ,
ਦਿੰਦੇ।
ਹਾਂਜੀ ਜੀ, ਆ ਗਏ ਹਾਂ ਅਸੀਂ।
ਤਹਿ ਦਿਲੋਂ thank you ਜੀ।
Rita Bhatia, nice to see all members.
Thank you so much.
K R gamer, ਤੁਸੀਂ ਕਿਹੜੀ ਸਿਟੀ ਤੋਂ ਬਿਲੋਂਗ ਕਰਦੇ ਹੋ?
ਅਸੀਂ ਬਿਲੋਂਗ ਕਰਦੇ ਹਾਂ ਜੀ ਅੰਮ੍ਰਿਤਸਰੋਂ, ਮਾਝੇ ਵਾਲੇ ਭਾਊ।
ਅੰਮ੍ਰਿਤਸਰ ਤੋਂ।
ਰਜਿੰਦਰ ਕੌਰ ਜੀ ਦਾ ਕਮੈਂਟ ਹੈ, ਤੁਸੀਂ ਸਾਰੇ ਜਾਣੇ ਇੱਧਰ ਆ ਗਏ ਜੇ, ਕੀ ਗੱਲ ਹੈ, ਸਭ ਕੁਝ ਠੀਕ ਹੈ? ਇੱਕ ਵਲੋਗ ਰਾਹੀਂ ਸਾਨੂੰ ਜ਼ਰੂਰ ਦੱਸਿਓ।
ਹਾਂਜੀ, ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਗੱਲ ਕਹਿਣਾ ਚਾਹੁੰਦਾ ਵਾਂ ਵੀ ਸਭ ਕੁਝ ਠੀਕ ਹੈ, ਆਪਾਂ ਤਾਂ ਹੀ ਇੱਧਰ ਹੈਗੇ ਹਾਂ।
ਹੂੰ
ਤੇ ਕ- ਅ, ਕਮਨ ਥਾਪਰ ਦਾ ਕਮੈਂਟ ਹੈ, Kiran Jasvir ji are both are very clever, ਕਿ ਸਾਰੇ ਮੈਂਬਰਸ ਇੱਧਰ ਆ ਗਏ।
ਹੂੰ
ਅਮ ਤੁਸੀਂ ਜੋ ਸੋਚਦੇ ਜੇ ਹੋ ਸਕਦਾ ਸਹੀ ਹੋਵੇ,
ਹਾਂ,
ਇੱਕ ਡੇਰੇ ਦਾ ਵੀ ਆਇਆ ਸੀ
ਹੋ
ਪਰ ਮੇਰੇ
ਨਾ,
ਸਕਦਾ ਸਹੀ ਹੋ,
ਹਿਸਾਬ ਨਾਲ
ਡੇਰੇ
ਉਲਟ ਵੀ ਹੋ।
ਪਰ ਮੇਰੇ ਹਿਸਾਬ ਨਾਲ ਤੁਸੀਂ ਜੋ ਕੁਝ ਕਹਿ ਰਹੇ ਜੇ ਗਲਤ ਜੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਦਾ ਵੀ ਪੜਿਓ।
ਕਿਉਂਕਿ ਅਸੀਂ ਇੱਕ ਵੀਡੀਓ ਵਿੱਚ ਇਹ ਵੀ ਦੱਸਿਆ ਵਾ ਕਿ ਜੋ ਕੁਝ ਵੀ ਆ, ਆਪਾਂ ਇਹ ਨਹੀਂ ਕੀਤਾ ਕਿ ਆਪਾਂ ਧੱਕੇ ਨਾਲ ਬੁਲਾਇਆ ਵਾ। ਜੋ ਵੀ ਆਏ ਆ ਆਪਣੀ ਮਰਜ਼ੀ ਦੇ ਨਾਲ ਹੀ ਸਾਰੇ ਇਕੱਠੇ ਹੋਏ ਆ ਆਪਾਂ।
ਹਾਂਜੀ, ਹਨਾ ਸਿਮਰਨ ਆਂਟੀ?
ਇਹ ਸਾਹਿਲ ਵੀਰਾ ਬਿਲਕੁਲ ਸਹੀ ਗੱਲ ਕਹਿੰਦੇ ਆ ਵਾ, ਆਂਟੀ ਜੀ ਵੀ ਆਂਟੀ ਜੀ ਵੀ ਇਹੋ ਗੱਲ ਸਹੀ ਕਹਿੰਦੇ ਆ ਵੀ ਅਸੀਂ ਆਪਣੀ ਮਰਜ਼ੀ ਦੇ ਨਾਲ ਆਏ ਆ।
ਬਿਲਕੁਲ, ਆਪਣੀ ਮਰਜ਼ੀ ਨਾਲ।
ਸਾਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ ਸਾਡੀ ਟੀਮ ਦੇ ਵਿੱਚ ਕੰਮ ਕਰਨਾ ਚਾਹੁੰਦੇ ਤੇ ਆ ਜਾਓ। ਨਹੀਂ ਜੀ, ਉਹਨਾਂ ਨੇ ਸਾਨੂੰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਿਹਾ।
ਆਪਾਂ ਖੁਦ ਸਗੋਂ ਕਿਹਾ ਆਂਟੀ ਉਹਨਾਂ ਨੂੰ ਕਿ ਆਪਾਂ ਤੁਹਾਡੀ ਟੀਮ 'ਚ ਆਉਣਾ ਚਾਹੁੰਦੇ ਹਾਂ, ਤਾਂ ਆਏ।
ਅਸੀਂ ਖੁਦ ਗੱਲਬਾਤ ਕਰਕੇ ਆਂਟੀ ਜੀ ਵੱਲ ਤੇ ਅਸੀਂ ਤਾਂ ਕਰਕੇ ਇੱਧਰ ਆਏ ਹਾਂ।
ਰੁਪਿੰਦਰਜੀਤ ਕੌਰ, ਸਾਹਿਲ ਵਿਚਾਰਾ ਕੀ ਕਹਿ ਬੈਠਾ।
ਸਾਹਿਲ ਤੇ ਵਿਚਾਰਾ ਹੀ ਆ ਜੀ ਸਾਰੀਆਂ ਵੀਡੀਓ 'ਚ ਹੁਣ ਤੱਕ।
ਸ਼ੁਰੂ ਤੋਂ ਲੈ ਕੇ ਹੁਣ ਤੱਕ। ਉਹ ਨਹੀਂ, ਉਹ ਕੱਲ ਵੀ ਵਿਚਾਰਾ ਸੀ ਤੇ ਅੱਜ ਵੀ ਵਿਚਾਰਾ ਹੀ ਹੈ।
ਜੋਏ ਜੀ ਦਾ, ਸੀਮਾ, ਲੱਕੀ, ਸਿਮਰਨ ਇਸ ਟੀਮ में ज्वाइन हो गए हैं।
ਹਾਂਜੀ, ਹੋ ਗਏ ਜੀ।
ਦੋ ਜਵਾਬ। ਹਾਂਜੀ, ਬਿਲਕੁਲ ਜੀ, ਤੁਸੀਂ ਸਾਨੂੰ ਯਾਦ ਕਰਦੇ ਸੀ, ਅਸੀਂ ਹਾਜ਼ਰ ਹੋ ਗਏ ਹਾਂ। ਔਰ ਅਸੀਂ ਵੰਡੇ ਵੀ ਨਹੀਂ ਸੀ ਹੋਏ।
ਹੁਣ ਸਾਨੂੰ ਨਹੀਂ,
ਬਿਲਕੁਲ, ਅਸੀਂ ਅੱਜ ਵੀ ਤੁਹਾਡੇ ਨਾਲ ਆ, ਕੱਲ ਵੀ ਸੀਗੇ ਔਰ ਆਉਣ ਵਾਲੇ ਕੱਲ ਦੇ ਵਿੱਚ ਵੀ ਰਵਾਂਗੇ।
ਹੁਣ ਅਸੀਂ Kiran Maan ਤੇ ਜਸਬੀਰ ਕੌਰ ਦੇ ਚੈਨਲ 'ਚ ਹੀ ਤੁਹਾਨੂੰ ਨਜ਼ਰ ਆਵਾਂ ਕਰਾਂਗੇ।
ਸਿਮਰਨ ਔ- ਔਜਲਾ, ਕਿਰਨ ਬਹੁਤ ਵਧੀਆ ਲੱਗਾ, ਲੱਕੀ ਸੀਮਾ ਤੁਹਾਡੇ ਨਾਲ ਆ ਗਏ।
Thank you ਜੀ।
Thank you so
ਮਲਕੀਤ, ਅੱਜ ਦੇਖੋ ਲੱਕੀ ਦਾ ਦੂਜਾ ਰੂਪ, ਅੜਬ ਪਰੋਣਾ।
ਹਾਂ।
ਤੁਹਾਨੂੰ ਮੇਰਾ ਰੂਪ ਵਧੀਆ ਲੱਗਾ ਅੜਬ ਪਰੋਣੇ 'ਚ?
ਲੱਕੀ ਵਰਗਾ ਬੰਦਾ।
ਸਾਰੀ ਦੁਨੀਆ ਤੇ ਨਹੀਂ।
ਹਮ।
ਨਾ ਮਿਲਣਾ।
ਹਾਂ,
ਕਹਿਤਾ ਸੋ ਕਹਿਤਾ।
ਸੋ ਕਹਿਤਾ ਨਾ ਮਿਲਣਾ ਨੀ।
ਮਧੂ ਜੀ ਦਾ ਕਮੈਂਟ ਹੈ, ਖੂਨ ਵਧਣ ਵਾਲੀ ਵੀਡੀਓ। ਤੇ ਊਸ਼ਾ ਸਹਿਗਲ ਜੀ, happy birthday Sahil.
Thank you so much.
ਹੈ ਤਾਂ ਨਹੀਂ ਵੈਸੇ ਸਾਹਿਲ ਤੇਰਾ ਬਰਥਡੇ।
ਚਲੋ ਜੀ, ਕੇਕ ਤੇ ਕੱਟਣਾ ਨਾ ਆਪਾਂ ਨਾ।
ਐਵੇਂ ਨਹੀਂ।
ਹੂੰ।
ਸਾਹਿਲ ਦਾ ਜਨਮ ਦਿਨ ਆ, ਜਵਾਈ ਕੀ ਲੈ ਕੇ ਆਇਆ? ਗਿਫਟ ਤੇ ਸਾਹਿਲ ਲੈ ਕੇ ਆਇਆ।
ਆਹੋ
ਬਿਲਕੁਲ ਸਹੀ ਗੱਲ ਕਹੀ ਹੈ।
ਵੇਖੋ ਜੀ, ਜਿਹੜਾ ਗਿਫਟ ਦਿੱਤਾ ਸੀ ਮੈਂ, ਉਹ ਇਹਨਾਂ ਨੇ ਇਹਨਾਂ ਨੇ ਵੀਡੀਓ ਨਹੀਂ ਕੋਈ ਬਣਾਈ।
ਨਹੀਂ ਨਹੀਂ ਨਹੀਂ, ਗਿਫਟ ਲਿਆਂਦਾ ਸੀਗਾ, ਪੁੱਛੋ ਕੀ?
ਸਾਹਿਲ ਨੂੰ ਪਤਾ ਵਾ।
ਕੀ?
ਹੌਸਲਾ।
ਹਾਂ ਹਾਂ
ਅਰਪਨ ਅਰੋੜਾ, ਸਿਮਰਨ ਆਂਟੀ, ਸੀਮਾ ਲੱਕੀ, ਜਸਬੀਰ ਆਂਟੀ ਕੇ ਵਲੋਗ ਮੇ ਆ ਗਏ हैं।
ਹਾਂਜੀ ਜੀ, ਹਾਂਜੀ।
ਬਿਲਕੁਲ ਜੀ, ਬਿਲਕੁਲ ਜੀ।
ਤੇ ਸੀਮਾ ਦੀ ਕੀ ਗੱਲ ਹੈ, ਤੁਸੀਂ ਇੱਧਰ ਆ ਗਏ ਜੇ?
ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ, ਵੈਸੇ ਹੀ ਬਸ ਸਾਨੂੰ ਇੱਥੇ ਪਿਆਰ ਜ਼ਿਆਦਾ ਮਿਲਿਆ, ਆਂਟੀ ਦਾ ਪਿਆਰ ਮਿਲਦਾ ਰਿਹਾ ਸ਼ੁਰੂ ਤੋਂ, ਬਸ ਇਹਨਾਂ ਦੀ ਯਾਦਾਂ ਹੀ ਸਾਨੂੰ ਇੱਥੇ ਲੈ ਆਈਆਂ ਵਾ।
ਸੀਮਾ, ਇਹਦੇ ਬਾਰੇ ਥੋੜਾ ਕਲੀਅਰ। ਹਾਂ ਵੈਸੇ thank you so much.
ਸੁੱਖ ਕਰ ਸੁੱਖ ਕਮੈਂਟ ਕਰਦੇ ਪਏ ਆ, ਇਹਨਾਂ ਨੇ ਪਹਿਲਾਂ ਵੀ ਕਮੈਂਟ ਕੀਤਾ ਕਿ ਤੁਸੀਂ ਡੇਰਾ ਬਾਬਾ ਨਾਨਕ ਤੋਂ ਆਂਦੇ ਜੇ।
ਹਾਂਜੀ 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 ਮੈਂ ਡੇਰਾ ਬਾਬਾ ਨਾਨਕ ਤੋਂ ਆ, ਮੇਰੇ ਪੇਕੇ ਜਿਹੜੇ ਆ ਨਾ ਡੇਰਾ ਬਾਬਾ ਨਾਨਕ ਆ।
ਹਾਂਜੀ, ਤੇ Dharampal Arora, very nice video. Aarti, ਜਿਹੜੇ ਕਿ ਸਾਡੇ ਪੁਰਾਣੇ ਸਬਸਕ੍ਰਾਈਬਰ ਹੈਗੇ, ਇਹਨਾਂ ਸਾਰਿਆਂ ਨੇ ਸਾਨੂੰ ਬੜਾ ਜ਼ਿਆਦਾ ਐਪਰੀਸ਼ੀਏਟ ਕੀਤਾ। ਜੋਤੀ ਜੇ ਤੇ ਹੋਰ ਵੀ ਬਹੁਤ ਸਾਰੇ ਜਾਣੇ ਆ, ਤੇ ਪਰ ਜ਼ਿਆਦਾਤਰ ਸਾਰਿਆਂ ਦਾ ਇਹੋ ਹੀ ਕੁਐਸਚਨ ਹੈਗਾ ਵਾ ਕਿ ਤੁਸੀਂ ਇੱਧਰ ਆ ਗਏ ਪੁਰਾਣੇ ਮੈਂਬਰ ਸਾਰੇ।
ਅਸੀਂ ਤੁਹਾਨੂੰ ਨਾ ਲਾਸਟ ਵਿੱਚ ਦੱਸਾਂਗੇ ਸਾਰੀ ਗੱਲ, ਠੀਕ ਹੈ ਜੀ। ਅਸੀਂ ਆਪਾਂ ਬਾਕੀ ਕਮੈਂਟਾਂ ਦੇ ਜਵਾਬ ਦਿੰਨੇ ਆ।
ਸਾਰਿਆਂ ਦਾ ਹੀ ਸਵਾਲ ਇਹੋ ਹੀ ਆ ਕਿ ਤੁਸੀਂ ਇੱਧਰ ਆ ਗਏ।
ਫਿਰ ਇਸੇ ਦਾ ਜਵਾਬ ਦੇ ਦਿਓ।
ਫਿਰ ਹੁਣ ਤੁਸੀਂ ਇਸੇ ਦਾ ਹੀ ਜਵਾਬ ਦੇ ਦਿਓ।
ਲੋ ਆਂਟੀ।
ਚਲੋ ਆਓ ਆਂਟੀ, ਮੈਂ ਮਾਈਕ ਲੈ ਲਓ।
ਹਾਂ।
ਆ ਤੁਸੀਂ ਇੱਧਰ ਆ ਜਾਓ।
ਇੱਧਰ ਆ ਜਾਓ।
ਚਲਾ ਜਾ ਸੀਮਾ।
ਆ ਜਾ ਸੀਮਾ, ਮਾਈਕ ਲਾ ਲਓ।
ਕੋਈ ਨਹੀਂ, ਕੋਈ ਨਹੀਂ ਲੱਗਾ, ਚਲੋ
ਕੋਈ ਗੱਲ ਨਹੀਂ,
ਆ ਲਾ ਲਓ, ਲਾ ਲਓ।
ਦੱਸੋ ਦੱਸੋ।
ਚਲੋ।
ਚਲੋ ਕਰੋ ਸਟਾਰਟ ਜੀ।
ਕਰੋ ਸਟਾਰਟ।
ਹਾਂਜੀ, ਸਾਰੇ ਕੁਐਸਚਨ ਇਹੋ ਹੀ ਕਰ ਰਹੇ ਆ ਵੀ ਤੁਸੀਂ ਸਾਰੇ ਜਾਣੇ ਇੱਧਰ ਆ ਗਏ ਪੁਰਾਣੇ ਮੈਂਬਰ ਤੇ ਕਿਉਂ ਆਏ? ਦੇਖੋ ਜੀ, ਸਾਡੇ ਵਿੱਚ ਕੋਈ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਅਸੀਂ ਆਪਣੀ ਮਰਜ਼ੀ ਕਰਕੇ ਇੱਧਰ ਆਏ ਆ। ਬਾਕੀ ਜੋ ਤੁਸੀਂ ਸਮਝਦੇ ਜੇ ਸਾਡੀ ਕੋਈ ਗੱਲਬਾਤ ਹੋਈ ਕਿਸੇ ਨਾਲ, ਤੇ ਕਿਸੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ।
ਉਸੇ ਤਰ੍ਹਾਂ ਹੀ ਸ਼ੰਮੀ ਨੂੰ ਅਸੀਂ ਬੁਲਾਉਂਦੇ ਆ, ਉਸੇ ਤਰ੍ਹਾਂ ਜਦੋਂ ਮਿਲਦੇ ਆ ਉਹਨਾਂ ਨੂੰ ਆਪਾਂ ਵਿਸ਼ ਜ਼ਰੂਰ ਕਰੀਦੇ ਆ, ਬੋਲਦੇ ਵੀ, ਹਾਲ ਚਾਲ ਵੀ ਜ਼ਰੂਰ ਪੁੱਛੀਦਾ, ਬਸ ਆਪਣੀ ਮਰਜ਼ੀ ਨਾਲ ਹੀ ਇਸ ਟੀਮ ਤੇ ਆਏ ਆ।
ਦੇਖੋ ਜੀ, ਅਸੀਂ
ਬਾਕੀ ਗੱਲ ਪਤਾ ਕੀ ਗੱਲ ਹੈ, ਗੱਲ ਹੁੰਦੀ ਪਿਆਰ ਦੀ, ਹੈ ਨਾ?
ਬਾਕੀ ਇਹ ਆ ਵੀ ਕੋਈ ਪਿਆਰ। ਹਾਂ, ਬਿਲਕੁਲ ਸਹੀ ਗੱਲ।
ਹਾਂ
ਤੁਸੀਂ ਸਾਨੂੰ ਯਾਦ ਬਹੁਤ ਕਰਦੇ ਸੀ, ਐਨੀ ਤਾਂ ਹੀ ਤੇ ਛਿੱਕਾਂ ਆਉਂਦੀਆਂ ਸਨ ਤੇ ਫਿਰ ਸਾਨੂੰ ਆਉਣਾ ਹੀ ਪਿਆ।
ਹਾਂ
ਬਾਕੀ ਇਹ ਜੀ ਕੋਈ ਗੱਲ ਨਹੀਂ ਹੈਗੀ, ਤੁਸੀਂ ਕੋਈ ਟੈਨਸ਼ਨ ਨਾ ਲਓ, ਆਪਣੇ ਦਿਲ 'ਚ ਇਹ ਜੀ ਕੋਈ ਗੱਲ ਨਾ ਲੈ ਕੇ ਆਓ। ਅਸੀਂ ਕੱਲ੍ਹ ਵੀ ਸਾਰੇ ਇੱਕ ਸੀ, ਅੱਜ ਵੀ ਸਾਰੇ ਇੱਕ ਹੈਗੇ ਆ।
ਅੱਜ ਵੀ ਇੱਕ ਹੀ ਆ।
ਬਾ
ਤੇ ਨੌਵਾਂ ਤੋਂ ਕਹਿੰਦੇ ਮਾਸ ਅੱਡ ਨਹੀਂ ਹੁੰਦਾ ਹੁੰਦਾ, ਸਭ ਟੀਮ ਦੇ ਮੈਂਬਰ ਇੱਕ ਹੀ ਹੈਗੇ ਆ। ਤੇ ਬਾਕੀ ਕੋਈ ਗੱਲ ਨਹੀਂ, ਜੋ ਹੋ ਰਿਹਾ ਅੱਛਾ ਹੋ ਰਿਹਾ, ਜੋ ਵਾਹਿਗੁਰੂ ਜੀ ਕਰਦੇ ਨੇ ਚੰਗਾ ਹੀ ਕਰਦੇ ਨੇ, ਸਾਨੂੰ ਉਹਦੇ ਭਾਣੇ 'ਚ ਰਹਿਣਾ ਪੈਂਦਾ। ਇਹ ਹੈ ਕਿ ਆਪਾਂ ਆਏ ਹਾਂ, ਤੁਹਾਨੂੰ ਲੱਗ ਰਿਹਾ ਵੀ ਸ਼ਾਇਦ ਅਸੀਂ ਇੰਝ ਹੋ ਗਿਆ, ਲੇਕਿਨ ਇਹੋ ਜਿਹੀ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਆਪਣੇ ਦਿਲਾਂ 'ਚੋਂ ਗੱਲ ਵਹਿਮ ਭਰਮ ਕੱਢ ਦਿਓ, ਕੁਛ ਵੀ ਨਹੀਂ। ਅਸੀਂ ਬੜੀ ਖੁਸ਼ੀ ਨਾਲ ਆਏ ਹਾਂ ਔਰ ਆਪਣੇ ਦਿਲ ਦੀ ਖੁਸ਼ੀ ਨਾਲ ਹੀ ਆਏ ਜੇ।
ਹੋਰ ਅਸੀਂ ਕਹਿੰਦੇ ਪਏ ਹਾਂ ਵੀ ਅਸੀਂ ਸਾਰੇ ਇੱਕ ਫੈਮਿਲੀ ਪਰਿਵਾਰ ਦੇ ਮੈਂਬਰ ਹੈਗੇ ਆ, ਠੀਕ ਹੈ ਨਾ।
ਹਾਂ ਹਾਂ, ਹੈ ਨਾ ਸੀਮਾ?
ਹਾਂਜੀ ਹਾਂਜੀ।
ਤੂੰ ਵੀ ਬੋਲਦਾ ਕੁਛ।
ਹਾਂ, ਮੈਂ ਬੋਲ ਦਿੱਤਾ, ਕੋਈ ਐਸੀ ਗੱਲ ਨਹੀਂ ਹੋਈ ਹੈਗੀ, ਆਪਣੀ ਖੁਸ਼ੀ ਨਾਲ ਹੀ ਆਏ ਆ ਬਸ।
ਹਾਂ, ਬਿਲਕੁਲ।
ਤੇ ਸਾਰਿਆਂ ਨੂੰ ਸਾਰਿਆਂ ਦੇ ਸਵਾਲਾਂ ਦੇ ਜਵਾਬ ਮਿਲ ਚੁੱਕੇ ਹੋਣਗੇ ਕਿ ਜਿਹੜੇ ਕਿ ਪੁੱਛਣ ਦੇ ਸੀਗੇ ਕਿ ਓਲਡ ਮੈਂਬਰਸ ਜਿਹੜੇ ਹੈਗੇ ਆ ਉਹ ਤੁਹਾਡੀ ਟੀਮ ਦੇ ਵਿੱਚ ਵਾਪਸ ਆ ਗਏ, ਕਿਉਂ ਆ ਗਏ, ਤੇ ਤੁਹਾਨੂੰ ਸ-
ਜ਼ਿਆਦਾ ਜਸਬੀਰ ਆਂਟੀ ਦਾ ਆਉਂਦੇ ਆ ਵੀ ਮਤਲਬ ਕਿ ਇਹਨਾਂ ਨੇ ਬਹੁਤ ਚਲਾਕ ਆ ਵੀ ਇਹਨਾਂ ਨੇ, ਪਰ ਇਹਨਾਂ ਦਾ ਕੋਈ ਐਸਾ ਨਹੀਂ ਹੈਗਾ, ਬਸ ਇਹਨਾਂ ਦਾ ਪਿਆਰ ਹੀ ਸਾਨੂੰ
ਹਾਂ
ਅੱਛਾ, ਮੈਨੂੰ ਤਾਂ ਵੈਸੇ ਜਵਾਬ ਦੇਣ ਦੀ, ਮੈਂ ਸਮਝਦੀ ਮੈਂ ਚੁੱਪ ਹੀ ਰਵਾਂ, ਦੇਣ ਦੀ ਲੋੜ ਨਹੀਂ ਸੀ।
ਖਿੱਚ ਲਿਆਇਆ ਵਾ।
ਸਾਰਿਆਂ ਨੇ ਇੱਕੋ ਕਮੈਂਟ ਕੀਤਾ, ਸਾਰੇ ਓਲਡ ਮੈਂਬਰ ਵਾਪਸ ਆ ਗਏ।
ਹਾਂ
ਹੂੰ ਜ਼ਿਆਦਾਤਰ ਇਹੋ ਹੀ ਕਮੈਂਟ ਆ।
ਮਤਲਬ ਮੇਰੇ ਵਾਸਤੇ ਤੇ ਓਲਡ ਹੈਗੇ ਹੀ ਨਹੀਂ ਸੀ, ਨਵੇਂ ਹੈ ਹੀ ਨਹੀਂ ਸੀ।
ਹਾਂ
ਸੌਰੀ, ਮੇਰੇ ਵਾਸਤੇ ਤਾਂ ਨਵੇਂ ਹੈਗੇ ਨਹੀਂ ਸੀ, ਮੇਰੇ ਵਾਸਤੇ ਓਲਡ ਹੀ ਸੀ ਨਾ, ਤੇ ਓਲਡ ਸੀ ਸਾਰੇ ਇਕੱਠੇ ਹੋ ਗਏ। ਫਿਰ ਤੁਸੀਂ ਆਪ ਆਪਣਾ ਆਪ ਹੀ ਗੱਲ ਕੀਤੀ ਤੇ ਆਪ ਹੀ ਤੁਸੀਂ ਜਵਾਬ ਦਿੱਤਾ ਕਿ ਸਾਰੇ ਓਲਡ ਮੈਂਬਰ ਤੁਸੀਂ ਫਿਰ ਇਕੱਠੇ ਹੋ ਗਏ ਜੀ।
ਮੈਂ ਕਿਹਾ ਆਪਣੇ ਘਰ ਚ ਆਪਣੀ ਵਾਪਸੀ ਹੋਈ ਹੈ, ਸਿੱਧਾ ਹੀ ਹਿਸਾਬ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਲਕੁਲ,
ਇਹ ਕਿਹੜਾ ਬਗਾਨੇ ਘਰ
ਹਾਂ,
ਜਿਸ ਤਰ੍ਹਾਂ ਪਹਿਲਾਂ ਸੀਗੇ।
ਗਏ ਆ, ਆਪਣੇ ਘਰ ਦੀ ਵਾਪਸੀ ਹੈ।
ਪਰ ਇੱਕ ਗੱਲ ਪਰ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਕਹਾਂਗੀ ਕਿ ਜਿਵੇਂ ਤੁਸੀਂ ਸਾਨੂੰ ਪਹਿਲਾਂ ਪਿਆਰ ਦਿੰਦੇ ਸੀ ਨਾ, ਉਵੇਂ ਹੀ ਪਿਆਰ ਦੇਣਾ, ਕਿਉਂਕਿ ਸਾਡੇ ਹੌਸਲੇ ਵਧਣਗੇ ਤੇ ਅਸੀਂ ਵੀ ਤੁਹਾਨੂੰ ਪਿਆਰ ਕਰਦੇ ਹੀ ਹਾਂ।
ਉਵੇਂ ਫਿਰ ਆਪਾਂ ਹੋਰ ਵਧੀਆ ਵਧੀਆ ਸਟੋਰੀਜ਼ ਲੈ ਕੇ ਆਵਾਂਗੇ ਤੇ ਜਿੰਨਾ ਤੁਹਾਡਾ ਪਿਆਰ ਮਿਲੂਗਾ ਓਨੀ ਜ਼ਿਆਦਾ ਆਪਾਂ ਕੀ ਕਹਿੰਦੇ ਆ ਹੋਰ ਜ਼ਿਆਦਾ ਵਧੀਆ ਵਧੀਆ
ਤੁਸੀਂ ਹਾਂ,
ਵਧੀਆ ਕੰਮ।
ਕੰਮ ਕਰਾਂਗੇ। ਤੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਸਵਾਲਾਂ ਦੇ ਜਵਾਬ ਨਹੀਂ ਮਿਲੇ ਸੀ, ਉਹ ਇਸ ਵਲੌਗ ਦੇ ਵਿੱਚ ਮਿਲ ਗਏ ਹੋਣਗੇ, ਕਿਉਂਕਿ ਸਾਰੇ ਬੜੇ ਜਣੇ ਨੇ ਰਿਕੁਐਸਟ ਕੀਤੀ ਸੀਗੀ ਕਿ ਤੁਸੀਂ ਵਲੌਗ ਰਾਹੀਂ ਸਾਨੂੰ ਜ਼ਰੂਰ ਦੱਸਿਓ, ਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਗਿਆ। ਤੇ ਹੁਣ ਜਿਹੜੀ ਸਾਡੀਆਂ ਵੀਡੀਓਜ਼ ਚੱਲਣ ਦੀ ਆ, ਤੁਸੀਂ ਉਹਨਾਂ ਨੂੰ ਜ਼ਰੂਰ ਪਿਆਰ ਕਰਿਓ। ਉਦੋਂ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ,
ਲਾਈਕ,
ਲਾਈਕ, ਸ਼ੇਅਰ,
ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਹਮੇਸ਼ਾ ਬੈਲ ਆਈਕਨ ਔਨ ਕਰ ਦਿਓ ਜਦੋਂ ਵੀ ਸਬਸਕ੍ਰਾਈਬ ਕਰੋਗੇ, ਕਿਉਂਕਿ ਬੜੇ ਸਾਰੇ ਸਾਰੇ ਸਬਸਕ੍ਰਾਈਬਰਸ ਮਿਲਦੇ ਨੇ ਜਿਹੜੇ ਕਹਿੰਦੇ ਤੁਹਾਡੀਆਂ ਵੀਡੀਓਜ਼ ਕਦੀ ਅੱਜ ਆਉਂਦੀ ਹੈ, ਕਦੀ ਪਰਸੋਂ ਆਉਂਦੀ ਹੈ, ਕਿਉਂਕਿ ਉਹਨਾਂ ਨੇ ਬੈਲ ਆਈਕਨ ਨਹੀਂ ਪ੍ਰੈਸ ਕੀਤਾ ਹੁੰਦਾ।
ਸ਼ੇਅਰ ਤੇ ਕਮੈਂਟ।
ਸੋ ਪਲੀਜ਼ ਜਦੋਂ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਜ਼ਰੂਰ ਦੱਬਿਓ। Thank ਯੂ.
ਬਾਕੀ ਮੈਂ
ਤੇ ਇੱਕ ਹੋਰ ਗੱਲ, ਸਾਡੀ ਡੇਲੀ ਵੀਡੀਓ ਸਵਾ ਬਾਰਾਂ ਵਜੇ ਦੁਪਹਿਰ ਦੇ ਪੈ ਜਾਂਦੀ ਆ, ਕੋਈ ਵੀ ਆਪਾਂ ਮਿਸ ਨਹੀਂ ਮਾਰਦੇ। ਡੇਲੀ ਤੁਹਾਨੂੰ ਸਾਡੀਆਂ ਵੀਡੀਓਜ਼ ਸਾਡੇ Kiran Maan ਚੈਨਲ ਤੇ ਮਿਲ ਜਾਣਗੀਆਂ।
ਹਾਂਜੀ, ਇੱਕ ਗੱਲ ਮੈਂ ਕਹਿਣਾ ਚਾਹੁੰਦੀ ਇਹਦੇ ਵਿੱਚ ਜ਼ਰੂਰ, ਆ ਮੇਰਾ ਭਾਵੇਂ ਮੈਸੇਜ ਤੁਸੀਂ ਲਾ ਲਓ, ਮੈਸੇਜ ਹੀ ਆ, ਤੇ ਬਾਕੀ ਭੈਣ ਭਰਾਵਾਂ ਦੇ ਅੱਗੇ ਮੈਸੇਜ ਨਹੀਂ ਹੁੰਦਾ, ਇੱਕ ਰਿਕੁਐਸਟ ਹੁੰਦੀ ਆ। ਖੁਸ਼ ਰਵੋ, ਖੁਸ਼ ਰਵੋ ਤੇ ਖੁਸ਼ ਰਹਿਣ ਦਿਓ, ਜੀਓ ਔਰ ਜੀਨੇ ਦੋ।
ਦੋ।
ਮਤਲਬ ਫਾਲਤੂ ਦੀਆਂ ਐਵੇਂ ਗੱਲਾਂ ਵਿੱਚ ਨਾ ਪਾਓ, ਕਿਉਂਕਿ ਅੱਜ ਕੱਲ ਸਾਰੇ ਜਾਣੇ ਹੀ ਬੀਪੀ ਸ਼ੂਗਰ ਦੇ ਮਰੀਜ਼ ਹੈਗੇ ਨੇ। ਕਿਸੇ ਨੂੰ ਕੋਈ ਇਹੋ ਜਿਹੀ ਗੱਲ ਨਾ ਕਰੋ ਜਿਹਦੇ ਨਾਲ ਕਿਸੇ ਨੂੰ ਦੁੱਖ ਲੱਗੇ। ਜੇ ਸੁੱਖ ਲੈ ਆਪਾਂ ਕਹਿੰਦੇ ਨਾ ਸਾਨੂੰ ਕੋਈ ਸੁੱਖ ਦਵੇ, ਪਰ ਇਹ ਚੀਜ਼ ਸਿੱਖੋ ਕਿ ਆਪਾਂ ਕਿਸੇ ਨੂੰ ਅਗਲੇ ਨੂੰ ਵੀ ਸੁੱਖ ਦਈਏ, ਦੁੱਖ ਨਾ।
ਦੁੱਖ ਨਾ ਦੇਈਏ।
ਸੁੱਖ ਦੀ ਆਸ ਆਪਾਂ ਤਦ ਹੀ ਰੱਖ ਸਕਦੇ ਹਾਂ ਜੇ ਆਪਾਂ ਕਿਸੇ ਨੂੰ ਸੁੱਖ ਦੇਣਾ ਚਾਹੁੰਦੇ ਹੋਵੋ। ਬਾਕੀ ਤੁਸੀਂ ਖੁਦ ਸਮਝਦਾਰ ਜੇ, ਹਰ ਗੱਲ ਸਮਝੇ। Thank you so much ਜੀ।
ਸਤਿ ਸ਼੍ਰੀ ਅਕਾਲ ਜੀ।